ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਬਰਗਾੜੀ ਤੋਂ ਬਿਲਕੁਲ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਦੋ ਜਾਨਵਰ ਵਿਕਾਊ ਆ। ਇੱਕ ਤਾਂ ਤੋਕੜ ਗੱਬਣ ਵੈੜ ਤੁਹਾਡੇ ਲਈ ਬਹੁਤ ਕੰਮ ਦੀ ਆ ਮਿੱਤਰੋ, ਚੰਗੇ ਦੁੱਧ ਦੀ ਮਾਲਕਣ, ਚੰਗਾ ਦੁੱਧ ਦਿੰਦੀ ਆ, ਚੈੱਕ ਪਾਸ ਵੈੜਾ ਹੁਣੇ ਬਾਈ ਹੁਣਾਂ ਨੇ ਕਰਵਾ ਲਈ ਆ, ਤੁਸੀਂ ਆਪਦੀ ਕਰਵਾ ਕੇ ਜਾਇਆ ਜਾਂ ਲਿਫਾਫੇ ਨਜ਼ਦੀਕ ਪਏ ਹੋਏ ਆ। ਤੇ ਇੱਕ ਹੈਗਾ ਵਾ ਕੱਟਾ। ਦੋਵਾਂ ਜਾਨਵਰਾਂ ਦੀ ਡਿਟੇਲ ਜਾਣਦੇ ਆ, ਉਹ ਮਿਲਦੇ ਆ ਵੀਰ ਨੂੰ, ਸਾਰੀ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ, ਸਭ ਵਧੀਆ ਜੀ।
ਸੀਤਾ ਦੇ ਪਰਿਵਾਰ ਬਾਈ। ਅੱਛਾ, ਇੱਕ ਵਾਰੀ ਆਪਣਾ ਨਾਮ ਦੱਸ ਦਈਏ ਜਿਹੜੇ ਘਰ ਦੇ ਵਿੱਚ ਖੜੇ ਆ ਆਪਾਂ।
ਇਹ ਬਾਈ ਦਾ ਨਾਮ ਗੁਰਸੇਵਕ ਸਿੰਘ ਹੈ ਜੀ।
ਗੁਰਸੇਵਕ ਸਿੰਘ ਸਨ ਆਫ ਜੀ,
ਹਰਨਾਮ ਸਿੰਘ ਸਨੋ ਗੁਰਸੇਵਕ ਸਿੰਘ ਹੈ ਜੀ।
ਠੀਕ ਹੈ, ਗੁਰਨਾਮ ਸਿੰਘ ਸਨ ਆਫ ਸੇਵਕ ਸਿੰਘ, ਹਰਨਾਮ ਸਿੰਘ।
ਹਰਨਾਮ ਸਿੰਘ ਜੀ। ਹਾਂਜੀ, ਇਹ ਖੂਹ ਕੋਲੇ ਆ ਗਿਆ ਜੀ।
ਘਰ ਕਿੱਥੇ ਕੋ ਆ ਗਿਆ ਵੀਰੇ ਇਹਨਾਂ ਦਾ? ਖੂਹ ਕੋਲੇ ਆ ਗਿਆ।
ਹਾਂਜੀ,
ਅੱਛਾ ਵੱਡੇ ਭਾਈ, ਜਿਹੜੀ ਵੈੜ ਆ ਕਿੰਨੇ ਚਿਰ ਦੀ ਗੱਭਣ ਆ?
ਇਹ ਬਾਈ ਜੀ ਅੱਜ ਢਾਈ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ।
ਚੈੱਕ ਪਾਸ ਹੋ ਗਈ ਹੈ।
ਹਾਂਜੀ, ਬਸ ਨੌ ਤੇ ਦਸ ਕਿਲੋ ਦੇ ਵਿਚਕਾਰ ਆ ਜੀ।
ਦੁੱਧ ਕਿੰਨੇ ਤੇ ਚੱਲਦੀ ਹੈ ਵੀਰੇ ਹੁਣ ਦੋਵਾਂ ਟਾਈਮਾਂ ਦਾ? ਅੱਛਾ, ਚੋਣ ਨੂੰ ਠੰਡੀ ਅੱਜ ਵੀਰੇ, ਕੋਈ ਮਤਲਬ ਉਹ ਜਿਹੀ ਚੱਕਰ ਤਾਂ ਨਹੀਂ ਹੈਗਾ?
ਹਾਂਜੀ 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 ਹਾਂਜੀ, ਠੰਡੀ ਸੀਲ ਆ ਜੀ। ਨਹੀਂ ਨਹੀਂ, ਅਗਲਾ ਆਪਦੀ ਦੋ ਡੰਗ ਚੋ ਕੇ ਜਾਵੇ ਬਾਈ।
ਠੀਕ ਹੈ, ਠੀਕ ਹੈ ਬਾਈ, ਬਿਲਕੁਲ।
ਹਾਂਜੀ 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 ਹਾਂਜੀ।
ਵੈੜ ਚੰਗੀ ਆ ਥਣ ਦੇ ਵੀ ਲੋ ਹਨਾ ਬਾਈ। ਹੂੰ, ਪਲੀ ਨਿੱਗਰ ਨੁੱਗਰ ਵੀ ਹੈ ਯਾਰ ਹਨਾ। ਅੱਛਾ, ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਕਰਨ ਨੂੰ ਬਾਈ ਚਾਲੀ ਹਜ਼ਾਰ ਦੀ ਦੇ ਦਾਂਗੇ।
ਚਾਲੀ ਹਜ਼ਾਰ ਦੀ ਦੇ ਦਾਂਗੇ, ਲਾਡ ਪਿਆਰ ਥੋੜਾ ਬਹੁਤਾ ਵਿੱਚੋਂ ਕੋਈ।
ਹਾਂ, ਮਾੜਾ ਮੋਟਾ ਮਾਨ ਤਾਨ ਕਰ ਦਾਂਗੇ ਬਾਈ।
ਹਾਂ, ਵੱਛੀ ਲੈਣ ਨਾਲੋਂ ਤਾਂ ਚੰਗੀ ਆ ਹਨਾ, ਪੱਚੀ ਹਜ਼ਾਰ ਦੀ ਅੱਜ ਵੱਛੀ ਮਿਲਦੀ ਹੈ ਬਾਜ਼ਾਰ ਦੇ ਵਿੱਚੋਂ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ।
ਲਿਆ ਬਾਈ ਮੋੜ ਦਾ ਵੀਰੇ, ਚਾਰ ਢਾਈਆਂ ਦੀ ਗੱਭਣ ਹੋ ਗਈ। ਹਾਂ ਠੀਕ ਆ ਬਾਈ, ਇਹਨੇ ਇਸੇ ਸੂਏ ਦੇ ਵਿੱਚ ਹੀ ਦੁੱਧ ਫਰੀ ਕਰ ਜਾਣਾ ਹੈਂ।
ਹਾਂਜੀ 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 ਹਾਂਜੀ
ਠੀਕ ਆ ਬਾਈ, ਉਹਨੇ ਚੋਣ ਚਾਣ ਨੂੰ ਚੰਗੀ ਆ ਹੈ ਬਾਈ, ਵੀ ਮੰਨ ਲਾ ਥਣ ਥੁਣ ਚੰਗਾ ਲੱਗਾ ਹੋਇਆ ਕਰਮਾਂ ਵਾਲੇ ਨੂੰ।
ਹਾਂਜੀ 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 ਬਾਈ। ਹਾਂਜੀ ਹਾਂਜੀ।
ਹੂੰ, ਚਵਾਈ ਮੱਝਾਂ ਵਰਗੀ ਹੋਊਗੀ ਇਹਦੀ।
ਹਾਂ ਹਾਂ ਬਾਈ, ਚੁਆਈ ਮੱਝਾਂ।
ਹੂੰ, ਅੱਛਾ ਰੇਟ ਬਾਈ? ਹੂੰ, ਲਾਡ ਪਿਆਰ ਕਰਕੇ ਜਿਸ ਨੂੰ ਕਾਟੇ ਬਾਟੇ ਠਾਠ ਡੱਪਾ।
ਰੇਟ ਬਾਈ ਚਾਲੀ ਹਜ਼ਾਰ ਦੀ ਦੇ ਦਾਂਗੇ, ਬਸ ਮਾੜਾ ਮਾਨ ਤਾਨ ਕਰ ਦਾਂਗੇ ਆਏ ਗਏ ਦਾ।
ਠੀਕ ਹੈ ਵੀਰੇ।
ਹਾਂ,
ਅੱਛਾ, ਤੇ ਦੋ ਨੰਬਰ ਤੇ ਜਿਹੜਾ ਕੱਟਾ ਵੀਰੇ, ਇਹ ਕਿੰਨੇ ਚਿਰ ਦਾ ਬਾਈ?
ਇਹਦੀ ਬਾਈ ਢਾਈ ਸਾਲ ਉਮਰ ਆ ਜੀ।
ਢਾਈ ਸਾਲ ਉਮਰ ਆ,
ਹਿਸਾਰ ਦੇ ਸਰਕਾਰੀ ਸੀਮਨ ਦਾ ਜੀ ਇਹ।
ਇਹ ਹਿਸਾਰ ਦੇ ਸਰਕਾਰੀ ਸੀਮਨ ਦਾ ਹੈ। ਠੀਕ ਹੈ ਬਾਈ, ਮਾਂ ਦਾ ਦੁੱਧ ਕਿੰਨਾ ਕੁ ਸੀ ਵੀਰੇ ਇਹਦੀ ਦਾ?
ਹਾਂਜੀ ਹਾਂਜੀ। ਨਹੀਂ, ਆਪਾਂ ਨੂੰ ਨਹੀਂ ਪਤਾ ਜੀ, ਐਵੇਂ ਕਹੀਏ ਜੀ।
ਠੀਕ ਹੈ, ਕੋਈ ਕਨਫਰਮ ਜਾਣਕਾਰੀ ਨਹੀਂ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਅੱਛਾ, ਇਹਦਾ ਰੇਟ ਬਾਈ ਫਿਰ
ਇਹਦਾ ਰੇਟ ਫੋਨ ਤੇ ਕਰਾਂਗੇ ਜੀ।
ਫੋਨ ਤੇ ਕਰਾਂਗੇ, ਹੋਊਗਾ ਜਾਇਜ਼ ਹੀ ਵੈਸੇ ਵੀਰੇ।
ਹਾਂਜੀ ਹਾਂਜੀ ਹਾਂਜੀ, ਜੈ ਜੀ।
ਅੱਛਾ, ਰੇੜੀ ਰੂੜੀ ਤਾਂ ਨਹੀਂ ਕੱਢਿਆ ਹਾਲੀ ਹਜੇ?
ਨਹੀਂ ਨਹੀਂ ਜੀ।
ਨਹੀਂ, ਮੈਨੂੰ ਲੱਗ ਘਰੇ ਖੜਿਆ ਹੀ ਆ ਹੈ। ਲੈ ਮਿੱਤਰੋ, ਜਿਹੜੇ ਭਰਾ ਨੇ ਹਾਲੀ ਵੀ ਪਾਉਣਾ ਹੋਇਆ ਤਾਂ ਵੀ ਪੈ ਜਾਊਗਾ, ਕਿਉਂਕਿ ਕੱਟੇ ਦੀ ਧੌਣ ਦਾ ਮੋਢੇ ਮੋਟਾ ਵਾ, ਇਹ ਗੱਲ ਨੋਟ ਰੱਖਿਆ ਜੇ।
ਹਾਂਜੀ ਹਾਂਜੀ।
ਹਿਸਾਰ ਦੇ ਸਰਕਾਰੀ ਯੂਨੀਵਰਸਿਟੀ ਦੇ ਜਿਹੜੇ ਸੀਮਨ ਦਾ ਇਹ ਮਿੱਤਰੋ ਹੈਗਾ ਕਰਮਾਂ ਵਾਲਾ, ਬਹੁਤ ਚੰਗਾ ਕੱਟਾ ਵਾ, ਥੱਲੋਂ ਥੱਲੋਂ ਟੈਸਟੀਕਲਾਂ ਤੋਂ ਸ਼ੁੱਧਤਾ ਵੱਖਰੀ। ਮਾਂ ਇਹਦੀ ਫਿਰ ਵੇਚਤੀ ਵੀਰੇ ਕਿ ਹੈਗੀ ਕੋਲੇ ਕੋਈ?
ਇਹਦੀ ਮਾਂ ਖੜੀ ਹੈ ਜੀ ਨਾਲ।
ਅੱਛਾ, ਪਰਲੀ ਝੋਟੀ ਜੀ। ਠੀਕ ਹੈ ਬਾਈ, ਇਹ ਇਸੇ ਦੀ ਮਾਂ ਹੀ ਹੈ।
ਹਾਂਜੀ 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 ਹਾਂਜੀ।
ਇਹ ਕਿੰਨਾ ਦੁੱਧ ਦੇ ਦਿੰਦੀ ਹੈ ਬਾਈ?
ਇਹ ਦੇ ਦਿੰਦੀ ਆ ਪੰਦਰਾਂ ਕਿਲੋ ਜੀ।
ਫਿਰ ਠੀਕ ਹੈ ਬਾਈ, ਆਹ ਮਾਂ ਦੇ ਆ ਬਾਈ।
ਹਾਂਜੀ
ਇਹਦਾ ਵੀ ਪੁੱਤ ਇੱਕ ਕੈਮਰਾ ਨਜ਼ਦੀਕ ਮਾਂ ਤੇ ਜ਼ਰੂਰ ਕਰਦੀ, ਕਿਉਂਕਿ ਮਾਂ ਦੀ ਬਿਊਟੀ ਕਮਾਲ ਆ, ਇਸ ਕਰਕੇ ਕਿਉਂਕਿ ਬੱਚਾ ਚੰਗਾ ਜਿਹੜਾ ਮਿੱਤਰੋ ਨੇ ਮਾਂ ਵਾਲੇ ਪੱਖ ਵੀ ਰੱਖਣੇ ਹੁੰਦੇ ਆ। ਉਹ ਕੱਟੀ ਵੀ ਇਸੇ ਦੀ ਹੈ ਫਿਰ ਹਨਾ, ਉਹ ਆ ਗਈ।
ਹਾਂਜੀ ਹਾਂਜੀ ਹਾਂਜੀ
ਹੂੰ, ਠੀਕ ਹੈ ਬਾਈ, ਦੋਵੇਂ ਭੈਣ ਭਰਾ ਆ ਗਏ ਇਹ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਅੱਛਾ, ਕੱਟੇ ਦਾ ਰੇਟ ਫੋਨ ਤੇ ਆ, ਗਾਂ ਦਾ ਰੇਟ ਚਾਲੀ ਹਜ਼ਾਰ ਹੈ ਹਨਾ। ਇਹ ਦੋ ਜਾਨਵਰ ਖਰੀਦਣ ਦੇ ਲਈ ਪਿੰਡ ਆਉਣਾ ਪੈਣਾ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਅੱਛਾ, ਨੰਬਰ ਕਿੰਨਾ ਬਾਈ ਉਹਨਾਂ ਦਾ?
ਨੜਿਨਵੇਂ ਅਠਾਸੀ
ਅਠੱਤੀ ਚਾਲੀ ਬੱਤੀ।
ਅਠੱਤੀ ਚਾਲੀ ਬੱਤੀ, ਨੜਿਨਵੇਂ ਅਠਾਸੀ ਅਠੱਤੀ ਚਾਲੀ ਬੱਤੀ, ਹੈ ਨਾ ਜੀ? ਨੜਿਨਵੇਂ ਅਠਾਸੀ ਅਠੱਤੀ ਚਾਲੀ ਬੱਤੀ ਬਾਈ ਇਹ ਨੰਬਰ ਬਾਈ ਉਹਨਾਂ ਦਾ ਨੋਟ ਕਰ ਲਓ। ਇਸ ਨੰਬਰ ਤੇ ਕਰ ਲਿਆ ਜੇ ਗੱਲਬਾਤ। ਜਿਹੜਾ ਜਾਨਵਰ ਤੁਹਾਨੂੰ ਜੱਚਦਾ ਫਿਰ ਚੱਕੋ ਚੱਕੋ ਫੋਨ ਤੇ ਕਰ ਲਓ ਬਾਈ ਨਾਲ ਰਾਬਤਾ ਕਾਇਮ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ।